ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੁਦਰਤ ਨੇ ਹਰ ਬੂਟੀ ਜਿਹੜੀ ਸਾਡੇ ਹੁੰਦੀ ਆ, ਹਰ ਘਾਹ ਬੂਟੀ ਉਹਦੇ ਗੁਣ ਦਿੱਤੇ ਹੈਗੇ ਆ। ਇਸ ਤਰ੍ਹਾਂ ਜੇ ਅੱਜ ਅਸੀਂ ਨਾਗਰ ਮੋਥਾ, ਜਿਹਨੂੰ ਮੋਥਾ ਬੋਲਦੇ ਆ, ਆਮ ਜਿਹੜੀ ਵੀਡ ਹੁੰਦੀ ਆ, ਨਦੀਨ ਆ, ਸਾਡੇ ਖੇਤਾਂ 'ਚ ਹੁੰਦਾ, ਸਾਡੀਆਂ ਵੱਟਾਂ 'ਤੇ ਹੋ ਜਾਂਦਾ, ਸਾਡੇ ਘਰੇਲੂ ਬਗੀਚਿਆਂ 'ਚ ਹੋ ਜਾਂਦਾ, ਮਤਲਬ ਕਹਿੰਦਾ ਇਹਨੂੰ ਡੀਲਾ ਵੀ ਕਹਿੰਦੇ ਆ। ਡੀਲੇ ਦੀ ਦਵਾਈਆਂ ਸਪੈਸ਼ਲ ਬਣਦੀਆਂ ਅੱਜ ਕੱਲ੍ਹ, ਕੈਮੀਕਲ ਕੈਮੀਕਲ ਰੂਪ 'ਚ ਉਹਨੂੰ ਖਤਮ ਕਰਦੇ ਆ ਮਤਲਬ। ਪਰ ਇਹ ਬਹੁਤ ਹੀ ਗੁਣਕਾਰੀ ਹੈਗੇ ਆ ਜਿਹੜਾ ਮੋਥਾ ਹੈਗਾ। ਜਿਹੜੀ ਬਵੰਜਾ ਜੜੀ ਬੂਟੀਆਂ ਜਿਹੜੀਆਂ ਸਾਡੇ ਚਵਨਪ੍ਰਾਸ਼ ਪੈਂਦੇ, ਉਹਦੇ ਵਿੱਚੋਂ ਇੱਕ ਨਾਗਰ ਮੋਥਾ ਪੈਂਦਾ। ਸਾਡੇ ਹਵਨ ਦੀ ਸਮੱਗਰੀ, ਹਵਨ ਨੂੰ ਜਦੋਂ ਕਰਦੇ ਆ, ਉਸ ਵਿੱਚ ਨਾਗਰ ਮੋਥੇ ਦੀ ਜੜ ਪੈਂਦੀ ਹੈਗੀ ਆ। ਜਿਹੜਾ ਮੋਥਾ ਹੈਗਾ, ਉਹਦੇ ਜੜ੍ਹਾਂ ਗੁੱਛੇ ਵਾਂਗ ਹੁੰਦੀਆਂ, ਗੁੱਛੇ 'ਚ ਲੱਗਦੀਆਂ, ਸਪੰਜ ਵਾਂਗ ਹੁੰਦੀਆਂ, ਸੁਗੰਧਿਤ ਹੁੰਦੀਆਂ, ਮਤਲਬ ਸੁਗੰਧ ਦਿੰਦੀਆਂ। ਮਤਲਬ ਇਹਨਾਂ ਦੇ ਇੱਕ ਵਿਸ਼ੇਸ਼ ਉੱਡਣ ਉੱਡਣਸ਼ੀਲ ਤੇਲ ਨਿਕਲਦਾ, ਉਸ ਨੂੰ ਇਤਰ ਫੁਲੇਲਾ ਬਣਾਉਣ ਵਾਸਤੇ ਵਰਤਿਆ ਜਾਂਦਾ ਹੈਗਾ। ਸਾਬਣ ਹੋ ਗਏ, ਉਸ ਤੋਂ ਬਾਅਦ ਅਗਰਬੱਤੀਆਂ ਨੂੰ ਸੁਗੰਧਿਤ ਕਰਨ ਵਾਸਤੇ ਵਰਤਿਆ ਜਾਂਦਾ, ਇਹਦੀ ਜੜ੍ਹਾਂ ਨੂੰ ਵਰਤਿਆ ਜਾਂਦਾ ਅਤੇ ਕੱਪੜਿਆਂ ਦੇ ਸ਼ੈਂਟ ਦੇ ਰੂਪ ਵਿੱਚ ਵੀ ਇਹਨੂੰ ਯੂਜ਼ ਕੀਤਾ ਜਾਂਦਾ, ਤੇਲ ਜਿਹੜਾ ਹੈਗਾ ਇਸ ਦੇ ਨਾਗਰ ਮੋਥੇ ਦੇ। ਆਮ ਜਿਹੜੀ ਗੱਲ ਇਸ ਤਰ੍ਹਾਂ ਫਿਰ ਦੁਬਾਰਾ ਰਿਪੀਟ ਕਰਦੇ ਮੈਨੂੰ, ਜਦੋਂ ਅੱਜ ਵੱਢਦੇ ਹਾਂ ਤਾਂ ਦੋ ਦਿਨਾਂ ਬਾਅਦ ਫਿਰ ਇਹਦਾ ਮਤਲਬ ਕਹਿੰਦਾ ਨਿਕਲਿਆ ਹੁੰਦਾ ਹੈਗਾ। ਬਸ ਆਮ ਕਰਕੇ ਕਿਸਾਨ ਨੂੰ ਬੜਾ ਲੱਗਦਾ ਖਤਰਨਾਕ ਆ, ਪਰ ਉਸ ਤੋਂ ਇਲਾਵਾ ਆਯੁਰਵੇਦ ਵਿੱਚ ਮੋਥੇ ਦੀ ਜਿਹੜੇ ਜੜ੍ਹਾਂ ਬਹੁਤ ਹੀ ਕੀਮਤੀ ਹੈਗੀਆਂ। ਇਸ ਦੀਆਂ ਜਿਹੜੀਆਂ ਜੜ੍ਹਾਂ ਹੈਗੀਆਂ ਪਸੀਨਾ ਲਿਆਊ ਹੈਗੀਆਂ, ਮੂਤਰ ਵੱਧ ਕਿਸੇ ਨੂੰ ਪਿਸ਼ਾਬ ਦੀ ਬਿਮਾਰੀ ਉਹਨੂੰ ਖੁੱਲ੍ਹ ਖੁੱਲ੍ਹ ਕੇ ਪਿਸ਼ਾਬ ਆਉਣ ਲਾ ਦਿੰਦੀ ਹੈ ਜੜ੍ਹਾਂ, ਹਾਜ਼ਮਾ ਵਰਧਕ ਹੈਗੀਆਂ, ਪੱਥਰੀ ਨਾਸ਼ਕ, ਪੱਥਰੀ ਨੂੰ ਠੀਕ ਕਰ, ਪੱਥਰੀ ਦੇ ਦਵਾਈਆਂ ਜਿਹੜੀਆਂ ਠੀਕ ਕਰਨ ਵਾਸਤੇ ਵਰਤਿਆ ਜਾਂਦਾ ਅਤੇ ਛੇਤੀ ਜ਼ਖਮ ਭਰਨ ਵਾਲੀ ਦਵਾਈਆਂ ਵਿੱਚ ਵਰਤਿਆ ਜਾਂਦਾ ਇਹਨੂੰ ਨਾਗਰ ਮੋਥੇ ਨੂੰ। ਅਤੇ ਜੜ੍ਹਾਂ ਦਾ ਅਰਕ ਜਿਹੜਾ ਹੈਗਾ ਉਹ ਦਸਤਾਂ ਨੂੰ, ਮਰੋੜਾਂ ਨੂੰ, ਬਦਹਜ਼ਮੀ ਨੂੰ ਠੀਕ ਕਰਦਾ, ਉਲਟੀਆਂ ਹੈਜੇ ਨੂੰ, ਬੁਖਾਰ ਨੂੰ ਠੀਕ ਕਰਦਾ ਹੈਗਾ ਅਤੇ ਜ਼ਖਮਾਂ ਦੇ ਨਸੂਰਾਂ ਉੱਤੇ ਜੜ੍ਹਾਂ ਦੇ ਟਕੋਰ ਵੀ ਕੀਤੀ ਜਾਂਦੀ ਹੈ। ਇਸ ਤਰ੍ਹਾਂ ਕਰਕੇ ਜਿਹੜਾ ਆਪਾਂ ਸਮਝਦੇ ਨਦੀਨ ਹੈਗਾ ਆਪਣਾ, ਨੋ ਡਾਊਟ ਨਦੀਨ ਸਾਨੂੰ ਬਹੁਤ ਜ਼ੋਰ ਲਾਉਣਾ ਪੈਂਦਾ ਉਹਨੂੰ ਕੱਢਣ ਵਾਸਤੇ, ਖਤਮ ਨਹੀਂ ਹੁੰਦਾ ਇਹ, ਪਰ ਇਹ ਵੀ ਸਾਡੇ ਜਿਹੜੇ ਕੁਦਰਤ ਨੇ ਇਹਨੂੰ ਗੁਣ ਬਖਸ਼ੇ ਹੈਗੇ ਆ। ਸਾਨੂੰ ਸਮਝਣਾ ਪੈਣਾ, ਜਿੰਨੀ ਵੀ ਜੜੀ ਬੂਟੀ ਘਾਹ ਸਾਡੇ ਆਸੇ-ਪਾਸੇ ਹੈਗਾ, ਉਹਨਾਂ ਦੇ ਹਰ ਇੱਕ ਦੇ ਗੁਣ ਹੈਗੇ ਆ, ਮਤਲਬ ਡੀਲੇ ਦੇ ਵੀ ਗੁਣ ਹੈਗੇ ਅਤੇ ਮੋਥੇ ਦੇ ਵੀ ਗੁਣ ਹੈਗੇ ਆ।